ਦੋਸਤੋ, ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ। ਅੱਜ ਦਾ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ, ਬਹੁਤ ਠੰਡ ਹੈ ਜੀ, ਹੱਥ ਠਰਦੇ ਨੇ, ਬਹੁਤ ਜ਼ਿਆਦਾ ਠੰਡ ਹੋ ਗਈ ਹੈ ਜੀ। ਵੇਖ ਲਓ, ਉੱਪਰ ਬੱਦਲਵਾਈ ਵੀ ਲੱਗਦੀ ਹੈ, ਜਿਵੇਂ ਬੱਦਲ ਹੋਏ ਹੋਏ ਨੇ। ਪਿੰਡ ਦੇ ਰੋਡ ਤੇ ਆਇਆ ਜੀ ਮੈਂ, ਇਹ ਲੁਧਿਆਣੇ ਨੂੰ ਰਾਹ ਜਾ ਰਿਹਾ ਜੀ, ਇੱਧਰ ਜਾ ਰਿਹਾ ਜੀ ਹੰਬੜਾਂ ਨੂੰ। ਦੁਕਾਨਾਂ ਬੰਦ ਨੇ ਜੀ। ਇੱਧਰ ਆ ਬਾਈ ਬੈਠੇ ਨੇ ਸਾਡੇ, ਠੰਡ ਤੋਂ ਬਚਣ ਲਈ ਦਰਖਤ ਦੇ ਥੱਲੇ। ਇਹ ਵੱਡੇ ਬਾਈ ਨੇ, ਇਹ ਵੀ ਵੱਡੇ ਬਾਈ ਨੇ ਆਪਣੇ। ਇੱਧਰ ਇੱਕ ਸਾਡੇ ਬਜ਼ੁਰਗ ਨੇ, ਇਹ ਵਿਚਾਰੇ ਪੈਂਚਰ ਲਾ ਰਹੇ ਨੇ। ਆ ਬਾਈ ਬੈਠਾ ਪੈਂਚਰ ਲਵਾਉਣ ਵਾਲਾ। ਕਿੱਥੋਂ ਆਇਆ ਬਾਈ? ਅੱਜ ਤਾਂ ਪੰਜਾਬ ਬੰਦ ਸੀ।
मैं जैनपुर से आया।
ਹੈਂ? ਇਹ ਜੈਨਪੁਰ ਤੋਂ ਆਇਆ ਵਾ ਜੀ। ਇਹ ਬੰਦਾ ਸਾਡੇ ਪਿੰਡ ਦਾ ਹੀ ਹੈ ਜੀ। ਇਹ ਪੈਂਚਰ ਲਾਈ ਜਾਂਦਾ ਜੀ, ਇਹਨੂੰ ਕੋਈ ਅਸਰ ਨਹੀਂ ਹੈ ਜੀ, ਦੇਖ ਲਓ। ਆ ਜੀ ਰੋਡ ਚੱਲਦਾ ਪਿਆ ਜੀ, ਸੜਕੀ ਆਵਾਜਾਈ ਚੱਲ ਰਹੀ ਹੈ ਜੀ। ਦੁਕਾਨਾਂ ਬੰਦ ਨੇ ਜੀ। ਪੰਜਾਬ ਬੰਦ ਦਾ ਸਮਰਥਨ ਸਾਡੇ ਪਿੰਡ ਦੇ ਵਿੱਚ ਵੀ ਤਕਰੀਬਨ ਸਾਰੀਆਂ ਸ਼ਾਪਸ ਕਲੋਜ਼ ਨੇ, ਬੰਦ ਨੇ ਸਾਰੇ ਪਾਸੇ। ਤੇ ਸਾਡਾ ਫੁੱਲ ਸਮਰਥਨ ਆ ਕਿਸਾਨ ਜਥੇਬੰਦੀਆਂ ਨੂੰ। ਇੱਧਰ ਮੈਡੀਕਲ ਹਾਲ ਹੈ ਜੀ ਆਪਣੇ ਮਿੱਤਰ ਦਾ, ਅਮਰ ਮੈਡੀਕਲ ਸਟੋਰ। ਇਹ ਖੁੱਲ੍ਹਾ ਹੈ ਜੀ, ਔਰ ਕਿਸੇ ਨੂੰ ਕੋਈ ਮੈਡੀਸਨ ਵਗੈਰਾ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਇਹ ਮੁੰਡਾ ਜੀ ਓਨਰ ਆ ਜੀ, ਹਿਮਾਂਸ਼ੂ ਛਾਬੜਾ। ਮੈਡੀਕਲ ਵਗੈਰਾ ਖੁੱਲ੍ਹੇ ਨੇ ਜੀ, ਸਿਹਤ ਸੇਵਾਵਾਂ ਚਾਲੂ ਨੇ। ਤੁਸੀਂ ਦਵਾਈਆਂ ਵਗੈਰਾ ਲੈਣੀਆਂ ਤਾਂ ਲੈ ਸਕਦੇ ਹੋ, ਖੁੱਲ੍ਹੀਆਂ ਨੇ ਸ਼ਾਪ। ਇੱਕ ਆਹ ਲੋਈ ਜਿਹੀ ਲਈ ਖੜ੍ਹਾ ਬੰਦਾ, ਇਹਨੂੰ ਜ਼ਿਆਦਾ ਠੰਡ ਲੱਗਦੀ ਆ। ਕੀ ਗੱਲ, ਠੰਡ ਲੱਗਦੀ ਤੈਨੂੰ? ਹੈਂ? ਠੰਡ ਲੱਗਦੀ ਆ? ਕਿਉਂ, ਠੰਡ ਕਾਹਤੇ ਲੱਗਦੀ ਆ?
ਚਾਹ ਪੀਣੀ ਆ, ਸਿਲੰਡਰ ਖਾਲੀ ਹੋ ਗਿਆ।
ਦੇਖੋ ਜੀ, ਇਹਦਾ ਸਿਲੰਡਰ ਖਤਮ ਹੋ ਗਿਆ, ਕਹਿੰਦਾ ਚਾਹ ਪੀਣੀ ਆ। ਸਿਲੰਡਰ ਗੈਸ ਮਿਲਦਾ ਨਹੀਂ?
ਉਹ ਤਾਂ ਗੱਡੀ ਕੀਤਾ ਫੋਨ।
ਨਾਲੇ ਕਹਿੰਦੇ ਅੱਜ ਇਹ ਬੰਦੇ ਨੂੰ ਗੈਸ ਨਹੀਂ ਮਿਲਦਾ ਜੀ। ਕਹਿੰਦਾ ਚਾਹ ਪੀਣੀ ਸੀਗੀ, ਠੰਡ ਲੱਗਦੀ ਆ, ਚਾਹ ਨਾਲ ਠੰਡ ਠੀਕ ਹੋ ਜੂਗੀ। ਪੱਕੀ ਗੱਲ ਆ? ਪੱਕੀ ਗੱਲ ਬੁਲਾ ਲਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ ਮੁੰਡਾ। ਇੱਕ ਆਹ ਸਾਡਾ ਮਿੱਤਰ ਆ ਕਰਮਵੀਰ, ਇਹ ਚੱਲਿਆ ਜੀ ਘਰੇ। ਸ਼ਾਪ ਤਾਂ ਤਕਰੀਬਨ ਸਾਰੀਆਂ ਬੰਦ ਨੇ ਜੀ, ਕਲੋਜ਼ ਨੇ। ਬਸ ਮੈਡੀਕਲ ਸਟੋਰ ਖੁੱਲ੍ਹਾ ਜੀ, ਜੋ ਕਿ ਛੋਟ ਆ ਜੀ ਇਹ ਚੀਜ਼ ਨੂੰ। ਉਹ ਬਜ਼ੁਰਗ ਨੇ, ਉਧਰ ਤੁਰੇ ਜਾਂਦੇ ਨੇ ਜੀ ਅਖਬਾਰ ਕੱਛ 'ਚ ਲੈ ਕੇ। ਤੁਹਾਡੀ ਤਾਂ ਚੱਲਦੀ ਆ ਨਾ ਸ਼ਾਪ, ਓਪਨ ਆ ਨਾ? ਹੈਂ? ਇਹ ਮੁੰਡਾ ਜੀ, ਕੋਈ ਮੈਡੀਸਨ ਵਗੈਰਾ ਲੈਣੀ ਹੋਵੇ ਤੁਸੀਂ ਲੈ ਸਕਦੇ ਹੋ, ਓਪਨ ਆ ਜੀ ਇਹ ਸ਼ਾਪ, ਅਮਰ ਮੈਡੀਕਲ ਸਟੋਰ ਆਪਣੇ ਮਲਕਪੁਰ। ਆ ਜਾਂਦਾ ਜੀ ਰਵਿੰਦਰ। ਉਹ ਦੁਕਾਨ ਬੰਦ ਕੀਤੀ ਆ ਕਿ ਖੁੱਲ੍ਹੀ ਆ ਤੇਰੀ? ਪੱਕੀ ਗੱਲ ਆ? ਹਾਂ, ਠੀਕ ਆ। ਇਹ ਆ ਗਿਆ ਮੁੰਡਾ ਸਨੀ ਸੁਧਾਰੀਆ, ਸਨੀ ਗਿੱਲ। ਇਹਨੂੰ ਬੰਦ ਕਰ ਲਾ, ਪੈਟਰੋਲ ਅੱਗੇ ਬੰਦ ਆ, ਬੰਦ ਆ ਪੰਪ ਅੱਜ। ਲੈ। ਲੈ ਬੈਟਰੀ ਤੇ ਆ, ਦੇਖ ਲਓ ਜੀ, ਆ ਐਕਟਿਵਾ ਨੂੰ ਕਹਿੰਦਾ ਬੈਟਰੀ ਤੇ ਆ। ਦੇਖ ਲਓ, ਚੰਗੀ ਤਰ੍ਹਾਂ ਪਛਾਣ ਲਓ ਜੀ ਬੰਦੇ ਨੂੰ। ਇਹ ਗਿੱਲ ਖੇਤੀਬਾੜੀ ਸੇਵਾ ਸੈਂਟਰ ਵਾਲਾ ਮੁੰਡਾ ਜੀ, ਮਲਕਪੁਰੀਆ ਸਨੀ। ਹੋਰ ਫਿਰ?
ਵਧੀਆ, ਠੀਕ ਠਾਕ। ਜਿਵੇਂ ਸਵੇਰੇ ਸੀ, ਸਵੇਰੇ ਮਿਲੇ ਤਾਂ ਸੀਗੇ।
ਕਿੱਥੇ ਮਿਲੇ? ਆਹ ਦੇਖ ਲਓ ਜੀ, ਕਹਿੰਦਾ ਸਵੇਰੇ ਮਿਲੇ ਤਾਂ ਸੀਗੇ। ਮੈਨੂੰ ਕਦੋਂ ਮਿਲਿਆ ਆ? ਮੈਂ ਤਾਂ ਕੋਈ ਨਹੀਂ ਮਿਲਿਆ ਹੈਗਾ ਜੀ। ਆਹ ਬਾਈ ਨੂੰ ਮਿਲੋ ਜੀ, ਬੰਦਾ ਖੇਤੀਬਾੜੀ ਵਾਲਾ, ਕਿਸਾਨ ਖੇਤੀਬਾੜੀ ਸੇਵਾ ਸੈਂਟਰ ਗਿੱਲ। ਗਿੱਲ ਖੇਤੀਬਾੜੀ ਸੇਵਾ ਸੈਂਟਰ, ਕਿਸਾਨ ਦਾ ਸਮਾਨ, ਕਿਸਾਨੀ ਦਾ ਸਾਰਾ ਕੁਝ ਮਿਲਦਾ।
ਹਾਂ, ਉਹ ਪੜ੍ਹ ਲਾ, ਉੱਤੇ ਲਿਖਿਆ ਤਾਂ ਹੈ ਸਾਹਮਣੇ।
ਇਹ ਤਾਂ ਵਾਲੀਆ ਖੇਤੀਬਾੜੀ, ਇਹ ਵੀ ਜੀ ਵਾਲੀਆ ਖੇਤੀਬਾੜੀ ਸੇਵਾ ਸੈਂਟਰ ਆ ਜੀ। ਏਦਾਂ ਹੀ ਇਹ ਮੁੰਡੇ ਦਾ ਜੀ ਗਿੱਲ ਖੇਤੀਬਾੜੀ ਸੇਵਾ ਸੈਂਟਰ ਆ ਜੀ, 40 ਚੌਂਕ ਦੇ ਵਿੱਚ, ਕੱਢੀ ਵਾਲੀ ਚ।
ਉਹ ਬੰਦੇ ਵੀ ਹੱਸੀ ਜਾਂਦੇ ਆ।
ਲਓ ਜੀ, ਉਹ ਬੰਦੇ ਹੱਸੀ ਜਾਂਦੇ ਆ ਜੀ ਖੜ੍ਹੇ।
ਨਵੀਂ ਚੀਜ਼ ਲੱਭੀ ਆ ਇਹਨੂੰ। ਹੈਂ? ਨਵੀਂ ਚੀਜ਼ ਲੱਭੀ ਆ ਇਹਨੂੰ।
ਹੋਰ ਜੀ। ਅਮਰ ਸਿੰਘ ਚਮਕੀਲਾ ਜੀ, ਕਿਸੇ ਟਾਈਮ ਤੇ ਜੀ ਇਹ ਜੀ ਚਮਕੀਲੇ ਦੀ ਪੂਰੀ ਵਧੀਆ ਆਵਾਜ਼ ਕੱਢਦਾ ਹੁੰਦਾ ਸੀ ਬੰਦਾ। ਹੁਣ ਵੀ ਕੱਢ ਲੈਂਦਾ ਹੈਂ ਅਮਰ?
ਬੜੇ ਪਏ।
ਕੀ ਹੋਇਆ ਹੋਇਆ? ਕੀ ਕਿਹਾ, ਕੀ ਕਿਹਾ?
ਕਹਿੰਦਾ ਤੇਲ ਲਾ ਕੇ ਬੜੇ ਪਏ ਆ ਹੁਣ।
ਤਨਖਾਹਾਂ ਮਿਲਦੀਆਂ ਨਹੀਂ, ਬੈਠੇ ਰੋਂਦੇ ਆ।
ਤਨਖਾਹਾਂ ਮਿਲਦੀਆਂ ਨਹੀਂ ਆ, ਮੁੰਡਾ ਵੀ ਕਹਿੰਦਾ ਤਨਖਾਹਾਂ ਨਹੀਂ ਮਿਲਦੀਆਂ।
ਸਹੀ ਗੱਲ ਹੈ ਜੀ।
ਹੈਂ? ਆ ਸਾਡੇ ਬਾਈ ਜੀ ਆ ਗਏ ਨੇ ਜੀ। ਹੈਂ ਜੀ, ਹੁਣ ਜੀ ਤੁਸੀਂ ਵੀ ਕਹੋ ਜੀ ਵੀ ਤਨਖਾਹਾਂ ਦੇ ਦੇਣ ਸਰਕਾਰ।
ਇਹ ਸਰਕਾਰ ਸਾਲਾ ਹੋਣਾ ਹੀ ਨਹੀਂ ਮੈਨੂੰ ਲੱਗਦਾ।
ਹੈ ਹੀ ਨਹੀਂ ਸਰਕਾਰ ਚ ਮੈਨੂੰ ਲੱਗਦਾ।
ਪ੍ਰਾਈਵੇਟ ਆ।
ਦੱਸ ਬਈ, ਹੁਣ ਚਮਕੀਲਾ ਗਾ ਦੇ ਇੱਕ ਅੱਧਾ।
ਚਮਕੀਲਾ ਝਟਕਾ ਦਾ।
ਪ੍ਰਾਈਵੇਟ। ਗਾ ਦੇ ਇੱਕ ਅੱਧਾ ਚਮਕੀਲਾ।
ਲਓ ਜੀ, ਇਹ ਸਾਡੇ ਪਿੰਡ ਦਾ ਜੀ ਅਮਰੀ ਆ ਜੀ, ਅਮਰ ਸਿੰਘ ਚਮਕੀਲਾ। ਬੰਦਾ ਵਧੀਆ ਇਹ, ਪੂਰਾ ਵਧੀਆ, ਪਰ ਇਹ ਕਹਿੰਦਾ ਸਾਨੂੰ ਤਨਖਾਹ ਨਹੀਂ ਮਿਲਦੀ। ਕਿੱਥੇ ਲੱਗਿਆ ਹੋਇਆ ਵਾ?
ਸਰਕਾਰ ਚ ਯਾਰ ਲੱਗਿਆ।
ਇੱਥੇ ਕੋਈ ਨਾਂ ਤਾਂ ਲੈ ਪਹਿਲਾਂ।
ਨਹੀਂ, ਸਰਕਾਰ ਚ ਲੱਗਿਆ।
ਨਹੀਂ, ਨਹੀਂ, ਨਾਂ, ਕੰਪਨੀ ਦਾ ਨਾਂ ਕੀ ਆ?
ਐਰੋ ਵਾਲੇ ਨੇ ਸੈਲਰੀ ਨਹੀਂ ਦਿੱਤੀ ਸਾਡੀ।
ਐਰੋ ਵਾਲਿਆਂ ਨੇ ਸੈਲਰੀ ਨਹੀਂ ਦਿੱਤੀ ਜੀ ਇਹਨਾਂ ਦੀ ਜੀ, ਵਿਚਾਰੇ ਹੁਣ ਠੰਡ ਦੇ ਵਿੱਚ ਬੈਠੇ ਨੇ।
ਬਹੁਤ ਰੋਣਾ ਹੈ ਜੀ।
ਹਾਂ, ਬਹੁਤ ਔਖਾ ਆ। ਪਿੰਡ ਕਿਹੜਾ ਬਾਈ ਤੇਰਾ?
ਪਿੰਡ ਨਵਾਂ ਸ਼ਹਿਰ ਤੋਂ ਆਏ ਜੀ।
ਆ ਨਵਾਂ ਸ਼ਹਿਰ ਤੋਂ ਆਇਆ ਮੁੰਡਾ, ਦੁਆਬੇ ਤੋਂ।
ਹਾਂਜੀ।
ਹਾਂਜੀ, ਦੇਖੋ ਇੱਥੇ ਵਿਚਾਰਾ ਐਡੀ ਦੂਰ ਕੰਮ ਕਰਨ ਲਈ ਆਇਆ ਤੇ ਤਨਖਾਹਾਂ ਮਿਲਦੀਆਂ ਨਹੀਂ। ਹੈਂ?
5 ਤਰੀਕ ਦਾ ਬੇਟੀ ਦਾ ਵਿਆਹ ਵਾ ਇੱਕ ਦਾ।
ਆ ਮੁੰਡੇ ਦਾ 5 ਤਰੀਕ, ਆਪਾਂ ਮੁੰਡੇ ਦੀ ਕੁੜੀ ਦਾ 5 ਤਰੀਕ ਦਾ ਵਿਆਹ ਆ। ਦੇਖੋ, ਉਹ ਕੁੜੀ, ਇਹ ਬੰਦੇ ਦੇ, ਕੀ ਕਹਿੰਦੇ ਨੇ, ਬਾਈ ਦੀ ਕੁੜੀ ਦਾ ਵਿਆਹ ਵਾ ਤੇ ਹੱਸਦਾ ਵਾ। ਹੱਸਣਾ ਵੀ ਚਾਹੀਦਾ, ਕਦੇ ਰੋਣਾ ਨਹੀਂ ਚਾਹੀਦਾ ਬੰਦੇ ਨੂੰ, ਇਨਸਾਨ ਨੂੰ ਖੁਸ਼ ਰਹਿਣਾ ਚਾਹੀਦਾ।
ਕਦੇ ਵੀ ਜ਼ਿੰਦਗੀ ਦਾ।
ਠੀਕ ਆ ਨਾ? ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ। ਕੋਈ ਸੁੱਖ ਦੁੱਖ, ਕੋਈ ਵੀ ਤਕਲੀਫਾਂ ਨੇ ਨਾ, ਖੁਸ਼ ਹੋ ਕੇ ਕੱਟਣੀਆਂ ਚਾਹੀਦੀਆਂ।
ਸਹੀ ਗੱਲ ਆ।
ਦੇਖੋ ਜੀ, ਮੈਂ ਤਾਂ ਇਹਨਾਂ ਨੂੰ ਇਹ ਗੱਲ ਕਹਿਣਾ ਵੀ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ ਜੀ, ਅੱਜ ਨਹੀਂ ਮਿਲੀ, ਕੱਲ੍ਹ ਨੂੰ ਮਿਲ ਜੂ, ਪਰਸੋਂ ਮਿਲ ਜੂ, ਠੀਕ ਆ? ਤਨਖਾਹ ਤਾਂ ਦੇਣਗੇ ਹੀ, ਕੋਈ ਗੱਲ ਨਹੀਂ। ਨਵੇਂ ਸ਼ਹਿਰ ਕੋਲ ਕਿਹੜਾ ਪਿੰਡ ਆ ਬਾਈ ਤੇਰਾ?
ਮਜਾਰੀ।
ਮਜਾਰੀ, ਗੜ੍ਹਸ਼ੰਕਰ ਰੋਡ ਤੇ?
ਹਾਂਜੀ।
ਠੀਕ ਆ। ਆ ਵੀ ਦੁਆਬੇ ਦਾ, ਆ ਮੁੰਡੇ ਦੀ ਭੈਣ ਆ ਵਿਆਹੀ ਹੋਈ ਉਧਰ ਦੁਆਬੇ ਦੇ। ਠੀਕ ਹੈ ਜੀ, ਪੂਰਾ ਇੰਟਰੋਡਕਸ਼ਨ ਦੇ ਵੀ ਕੀ ਕੰਮ ਕਰਦਾ?
ਮੈਂ ਤਾਂ ਕਟਿੰਗ ਦਾ ਕਰਦਾ ਵਾਂ।
ਇਹ ਕਟਿੰਗ ਕਰਦਾ ਜੀ ਮੁੰਡਾ। ਦੇਖੋ, ਇਹ ਕਟਿੰਗ ਕਰਦਾ ਜੀ, ਆਪਦੇ ਵਾਲ ਇਹ ਕਟਾਉਂਦਾ ਨਹੀਂ ਗਾ ਜੀ। ਦੱਸੋ, ਇਹ ਲੋਕਾਂ ਦੇ ਵਾਲ ਕੱਟਦਾ ਜੀ ਇਹ। ਹੈਂ?
ਬਈ ਫੈਨ ਬੱਬੂ ਮਾਨ।
ਇਹ ਬੱਬੂ ਮਾਨ ਦਾ ਫੈਨ ਆ ਜੀ, ਉਹਦੇ ਵਰਗੇ ਇਹਨੇ ਵਾਲ ਰੱਖੇ ਹੋਏ ਨੇ। ਹਾਂਜੀ, ਇਹ ਮੁੰਡਾ ਨਵੇਂ ਸ਼ਹਿਰ ਤੋਂ ਆਪਣੇ ਲੁਧਿਆਣੇ ਕੰਮ ਕਰਨ ਆਇਆ। ਇਹ ਕਹਿੰਦਾ, ਮੁੰਡਾ ਕਹਿੰਦਾ ਤਨਖਾਹ ਨਹੀਂ ਮਿਲਦੀ। ਹੈਂ ਜੀ, ਉਹ ਬਾਈ ਨੂੰ ਗੱਲ ਕਹੀ ਜੀ ਵੀ ਸਰਕਾਰ ਆਹ ਆਪਣੇ ਤੇ ਉਹ ਹੋਰ ਟੌਪਿਕ ਤੇ ਗੱਲ ਕਰਨ ਲੱਗੇ ਸੀ ਕੋਈ, ਉਹ ਚੁੱਪ ਕਰ ਗਏ। ਫਿਰ ਆਪਾਂ ਕਹਿ ਤਾ ਵੀ ਚੱਲ ਛੱਡੋ, ਠੀਕ ਆ। ਕਰਨ ਲੱਗਿਆ ਸੀ ਨਾ ਬਾਈ ਗੱਲ। ਗੱਲ ਸੁਣਾ ਕੋਈ।
ਚਮਕੀਲਾ ਹੀ ਗਾ ਦੇ ਫਿਰ।
ਲੈ ਡੱਡੂ ਮੱਛੀ।
ਇਹ ਜੀ ਹੁਣ ਇਹਨੂੰ ਠੰਡ ਲੱਗਦੀ ਹੈ ਜੀ ਥੋੜ੍ਹੀ ਥੋੜ੍ਹੀ। ਹੈਂ ਜੀ, ਠੰਡ ਕਰਕੇ ਇਹ ਕੁੰਗੜਿਆ ਪਿਆ ਵਾ।
ਅੱਗ ਬਾਲੋ ਨਾ ਕੋਲ ਜੀ।
ਹੈਂ ਜੀ, ਇਹਨੂੰ ਸੇਕ
ਬਾਲ ਕੇ ਦਿਆ ਕਰੋ।
ਅੱਗੇ ਤੇਲ ਲਾ ਕੇ ਬੜੇ ਪਏ।
ਸਰਕਾਰ ਨੂੰ ਬੇਨਤੀ ਆ, ਇਹਨੂੰ ਅੱਗ ਬਾਲ ਕੇ ਦਿਓ ਜੀ।
ਯਾਰ ਅੱਗੇ ਤੇਲ ਲਾ ਕੇ।
ਹੋਰ ਜੀ ਪੰਡਤ ਜੀ ਮਹਾਰਾਜ।
ਕੀ ਹਾਲ ਚਾਲ ਆ? ਬੜੇ ਦਿਨਾਂ ਬਾਅਦ ਦੇਖਿਆ ਅੱਜ।
ਤੁਹਾਡੀਆਂ ਮਿਹਰਾਂ ਜੀ।
ਕਿੱਧਰ ਰਹਿੰਦੇ ਹੋ?
ਅੱਜ ਕੱਲ੍ਹ ਜੀ ਬਸ ਤੁਹਾਨੂੰ ਪਤਾ ਹੀ ਆ, ਕੰਮ ਕਾਰ ਚ ਬਿਜ਼ੀ ਆ।
ਲੈ, ਕੰਮ ਕਾਰ ਚ ਬੰਦਾ ਬਿਜ਼ੀ ਆ ਜੀ। ਇਹ ਛਿੰਦਾ ਜੀ, ਛਿੰਦਾ।
ਅੱਜ ਦਰਸ਼ਨ ਹੋ ਗਏ ਤੁਹਾਡੇ, ਬਹੁਤ ਵਧੀਆ ਹੋ ਗਏ।
ਅੱਛਾ ਜੀ, ਠੀਕ ਆ, ਠੀਕ ਆ ਜੀ। ਬੰਦਾ ਕਹਿੰਦਾ ਦਰਸ਼ਨ ਹੋ ਗਏ। ਮੈਂ ਕਿਹਾ ਅਸੀਂ ਤਾਂ ਰੋਜ਼ ਹੀ ਇੱਥੇ ਰਹਿੰਦੇ ਆ ਭਾਈ ਪਿੰਡ 'ਚ, ਤੂੰ ਹੀ ਨਹੀਂ ਟੱਕਰਦਾ।
ਮੈਂ ਤਾਂ ਆਇਆ, ਫਿਰ ਤੈਨੂੰ ਪਤਾ ਰਾਤ ਦੀ ਡਿਊਟੀ ਲਾਈ ਦੀ ਆ। ਹਾਂ। ਸੁਬਾਹ ਫਿਰ।
ਇਹ ਬੰਦਾ ਕੰਮ ਕਰਨ ਲੱਗ ਗਿਆ ਜੀ ਹੁਣ।
ਹੁਣ ਕੰਮ ਕਰਦਾ ਸੀ ਪੂਰਾ ਵਧੀਆ। ਪਹਿਲਾਂ ਤਾਂ ਜੀ ਬੱਲੇ ਬੱਲੇ ਸੀ, ਹੈਂ? ਬੱਲੇ ਬੱਲੇ ਤਾਂ ਹੁਣ ਵੀ ਆ।
ਹਾਂ।
ਹੈਂ? ਠੀਕ ਆ।
ਆਹ ਤੁਹਾਡੇ ਹੱਥ ਚਾਹੀਦਾ ਸਿਰ ਤੇ, ਬੱਲੇ ਬੱਲੇ ਦਾ ਸਦਾ ਹੀ ਰਹਿਣੀ ਆ।
ਪਰਮਾਤਮਾ ਦਾ ਆਸਰਾ ਚਾਹੀਦਾ। ਹੋਰ ਠੀਕ ਠਾਕ ਆ?
ਠੀਕ ਠਾਕ।
ਵਧੀਆ। ਕਿੱਥੇ ਕੰਮ ਕਰਦੇ ਹੋ ਹੁਣ?
ਕੰਮ ਜੀ ਆਪਾਂ ਬਾਰਨਾਲੇ ਰੋਡ ਤੇ ਮੈਪਲੇ ਐਨਕਲੇਵ।
ਅੱਛਾ, ਇਹ ਬੰਦਾ ਜੀ ਕੰਮ ਕਰਦਾ ਵਧੀਆ ਜੀ ਹੁਣ ਆਪਦਾ ਪੂਰਾ ਵਧੀਆ। ਹੈਂ? ਸਿਕਿਉਰਿਟੀ ਜੀ? ਹਾਂ। ਸਿਕਿਉਰਿਟੀ ਗਾਰਡ ਆ ਬੰਦਾ। ਛਿੰਦਾ, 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 ਛਿੰਦਾ ਮਲਕਪੁਰੀਆ। ਹੋਰ ਠੀਕ ਠਾਕ ਆ? ਚੱਲ ਵਧੀਆ। ਕਿੱਧਰ ਜਾ ਰਹੇ ਹੋ ਹੁਣ?
ਬਸ ਇੱਧਰ ਮੈਂ ਕਿਹਾ ਅੱਜ ਗਰਾਊਂਡ ਨੇ ਵੀ ਗੇੜਾ ਮਾਰ ਲਈਏ।
ਹਾਂ ਹਾਂ, ਕੱਢਿਓ, ਕੱਢਿਓ ਗੇੜਾ, ਕੱਢਿਓ, ਕੱਢਿਓ। ਲਓ ਜੀ, ਇਹ ਛਿੰਦਾ ਸੀਗਾ ਸਾਡੇ ਪਿੰਡ ਦਾ ਜੀ, ਰੌਣਕੀ ਬੰਦਾ ਜੀ ਇਹ ਪੂਰਾ ਵਧੀਆ। ਸਾਡੇ ਮਿੱਤਰ ਟੱਕਰ ਗਏ ਜੀ ਰਸਤੇ 'ਚ ਜਾਂਦੇ ਜਾਂਦੇ। ਇਹ ਲੱਕੜ ਦਾ ਕੰਮ ਕਰਦੇ ਨੇ ਬਾਈ। ਕਿਸੇ ਨੇ ਕੋਈ ਲੱਕੜ ਲੁੱਕੜ ਦਾ ਕੰਮ ਕਰਾਉਣਾ ਹੋਵੇ ਜੀ ਆਪਣਾ, ਜਿੱਦਾਂ ਦਾ ਵੀ ਮਰਜ਼ੀ, ਕੋਈ ਡੈਕੋਰੇਸ਼ਨ, ਕੋਈ ਆਪਣਾ ਸਾਰਾ ਦੱਸੋ ਬੋਲ ਕੇ, ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਹੈਗਾ। ਤੁਹਾਡੇ ਲੱਕੜ ਦਾ ਕੰਮ ਕੀ ਕਰਦੇ ਹੋ ਤੁਸੀਂ?
ਜਸਵਿੰਦਰ ਸਿੰਘ ਹੈ ਜੀ ਆਪਣਾ ਨਾਮ ਜੀ, ਤੇ ਮੋਬਾਈਲ ਨੰਬਰ ਆਪਣਾ 9501150873 ਹੈ ਜੀ।
9501150873। ਕਿਸੇ ਨੇ ਵੀ ਕੋਈ ਲੱਕੜ ਦਾ, ਕੋਈ ਦਰਵਾਜ਼ੇ, ਤਾਕੀਆਂ, ਕੋਈ ਘਰ ਦੇ ਵਿੱਚ ਕੋਈ ਸ਼ੋਅ ਵਾਲੀ ਚੀਜ਼ ਬਣਾਉਣੀ ਹੈ ਜੀ, ਸਾਰਾ ਕੁਝ ਬਣਾਉਂਦੇ ਨੇ ਜੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਔਰ ਵੀਰੋ ਜੀ, ਕਿਸੇ ਵੀ ਚੀਜ਼ ਦੀ ਕੋਈ ਚੀਜ਼ ਬਣਾਉਣੀ ਹੋਵੇ, ਮੌਕਾ ਜ਼ਰੂਰ ਦਿਓ ਬਾਈ ਨੂੰ। ਲੱਕੜ ਦੇ ਪੂਰੇ ਕਾਰੀਗਰ ਨੇ ਵਧੀਆ।
ਠੀਕ ਹੈ ਜੀ।
ਠੀਕ ਆ ਜੀ। ਹਾਂਜੀ ਦੋਸਤੋ, ਅੱਜ ਆਪਣੇ ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋਏ ਨੇ ਨਾਲ, ਆਪਣੇ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦੇ ਨੇ। ਤੇ ਸਰਕਾਰ ਨੂੰ ਮੰਗ ਆ ਜੀ ਵੀ ਕਿਸਾਨਾਂ ਦੀ ਸਾਰੀ ਮੰਗ ਜੋ ਵੀ ਆ ਉਹਨਾਂ ਦੀ ਬਣਦੀ, ਉਹ ਉਹਨਾਂ ਦੀ ਮੰਗ ਪੂਰੀ ਕੀਤੀ ਜਾਵੇ। ਜੋ ਉਹਨਾਂ ਨੇ ਜੀ ਇਹ ਆਪਣਾ ਕਰ ਰਹੇ ਨੇ ਜੀ, ਆਪਣੇ ਲਈ, ਉਹ ਸਾਰਿਆਂ ਲਈ ਉਹ ਕਰ ਰਹੇ ਨੇ ਜੀ। ਜੇ ਆਪਾਂ ਕਹਿ ਦਈਏ ਨਾ ਸਾਡੇ ਇਕੱਲੇ ਲਈ ਕਰ ਰਹੇ ਨੇ ਜਾਂ ਆਪਦੇ ਇਕੱਲੇ ਲਈ ਕਰ ਰਹੇ ਨੇ, ਉਹ ਸਾਰੇ ਜਿੰਨੇ ਵੀ ਕਿਸਾਨ ਨੇ ਆਪਣੇ ਪੰਜਾਬ ਦੇ ਵਿੱਚ ਜੋ ਵੀ ਆ, ਜੋ ਉਹਨਾਂ ਦੀ ਮੰਗ ਆ ਉਹ ਸਰਕਾਰ ਨੂੰ ਪੂਰੀ ਕਰਨੀ ਚਾਹੀਦੀ ਆ, ਮੰਨਣੀ ਚਾਹੀਦੀ ਆ ਜੀ। ਵੀ ਜੋ ਆਪਣੇ ਹੱਕਾਂ ਲਈ ਜੋ ਵੀ ਕਰ ਰਹੇ ਨੇ ਆਪਣੇ ਪਿੰਡ ਦੇ ਆਮ ਜੋ ਵੀ ਪਿੰਡਾਂ ਦੇ ਵਿੱਚ ਲੋਕ ਨੇ, ਜਿੰਨੇ ਵੀ ਨੌਜਵਾਨ ਪਤਵੰਤੇ ਸੱਜਣ ਨੇ, ਇੱਥੇ ਸਾਡੇ ਵੀ ਪਿੰਡ ਦੇ ਵਿੱਚ ਮੁੰਡੇ ਜੋ ਵੀ ਨੌਜਵਾਨ ਨੇ ਖੜ੍ਹੇ ਨੇ ਜੀ ਅੱਜ ਉਹਨਾਂ ਦੇ ਹੱਕ ਦੇ ਵਿੱਚ। ਸੋ ਸਾਡਾ ਤਾਂ ਇਹੀ ਕਹਿਣਾ ਜੀ ਸਰਕਾਰ ਨੂੰ ਵੀ ਉਹਨਾਂ ਦੀ ਮੰਗ ਮੰਨੀ ਜਾਵੇ ਔਰ ਉਹਨਾਂ ਦਾ ਹੱਕ ਬਣਦਾ ਜਿਹੜਾ ਉਹਨਾਂ ਨੂੰ ਦਿੱਤਾ ਜਾਵੇ ਕਿਸਾਨਾਂ ਨੂੰ। ਜੇ ਜੋ ਉਹ ਰੁਲਦੇ ਨੇ ਸੜਕਾਂ ਤੇ ਜੀ, ਉਹਨਾਂ ਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ ਜੀ। ਇਹ ਨਾਲ ਆਪਣੇ ਪਿੰਡ ਦੇ ਮੁੰਡੇ ਨੇ ਜੋ ਖੜ੍ਹੇ ਨੇ ਜੀ, ਇਹ ਆਪਣੇ ਸਾਬਕਾ ਸਰਪੰਚ ਨੇ ਜੀ ਪਿੰਡ ਦੇ, ਬਲਜਿੰਦਰ ਸਿੰਘ ਜੀ, ਸਾਡੇ ਹਰਮਨ ਪਿਆਰੇ ਜੀ। ਹੈ ਜੀ, ਆਹ ਪਿੱਛੇ ਮੁੰਡਾ ਖੜ੍ਹਾ ਜੀ ਨਰਿੰਦਰ। ਆ ਇਧਰ ਚੈਂਚਲ ਕਿੱਥੇ ਗਿਆ? ਮੈਨੂੰ ਤਾਂ ਲੱਭਿਆ ਨਹੀਂ ਗਾ। ਆਹ ਖੜ੍ਹਾ ਜੀ ਚੈਂਚਲ। ਹੈਂ? ਲਓ ਜੀ, ਸਾਡੀ ਤਾਂ ਜੀ ਮੰਗ ਆ ਜੀ ਇਹ ਜੀ ਸਰਕਾਰ ਤੱਕ ਪਹੁੰਚਾਈ ਜਾਵੇ ਜੀ, ਜੋ ਵੀ ਕਿਸਾਨਾਂ ਦਾ ਹੱਕ ਆ ਜੀ ਉਹਨਾਂ ਨੂੰ ਮਿਲੇ ਜੀ। ਸੋ ਧੰਨਵਾਦ ਤੁਹਾਡਾ ਵੀਰੋ ਵੀਡੀਓ ਦੇਖਣ ਲਈ। ਠੀਕ ਹੈ ਜੀ।
ਓਕੇ ਜੀ।